ਰੜਦੇ ਜਾਂਦੇ। ਉਹ ਗਿਆ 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 ਗਿਆ, ਉਹ ਗਏ ਦੋਵੇਂ, ਉਹ ਗਏ, ਉਹ ਪਾਣੀ ਆ ਗਿਆ ਤੇਜ਼, ਉਹ ਗਏ। ਇਹ ਖਤਰੇ ਨਿਸ਼ਾਨ ਤੋਂ ਉੱਪਰ ਚਲ ਗਈ ਸੀ ਸਤਲੁਜ ਦਰਿਆ। ਬਈ ਆਹ ਵੇਖੋ ਕੀ ਕੁਛ ਰੁੜ ਕੇ ਆਇਆ ਇੱਥੇ ਸਤਲੁਜ ਦਰਿਆ 'ਚ। ਉਹ ਗੇਟਾਂ ਤੋਂ ਪਾਣੀ ਉੱਪਰ ਵਹਿਣ ਡਿਆ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਪੰਦਰਾਂ ਅਗਸਤ ਤੇ ਪੰਦਰਾਂ ਅਗਸਤ ਤੇ ਤੁਹਾਨੂੰ ਮੈਂ ਲਾਈਵ ਅਪਡੇਟ ਦੇਣ ਆ ਰੋਪੜ ਸਤਲੁਜ ਦਰਿਆ ਦੀ। ਤੁਸੀਂ ਆਹ ਵੇਖ ਸਕਦੇ ਆ ਦਰਿਆ ਪੂਰਾ ਤੇ ਪਾਣੀ ਛੱਲਾਂ ਛੱਲਾਂ ਕਰਦਾ ਜਾਣ ਡਿਆ। ਕਹਿੰਦੇ ਜਿਹੜਾ ਉਹ ਟਿੱਬੀ ਸਾਹਿਬ ਗੁਰਦੁਆਰਾ ਤੁਸੀਂ ਵੇਖਣ ਦੇ ਹੋ, ਉੱਥੋਂ ਤੱਕ ਤਾਂ ਤੱਕ ਪਾਣੀ ਚਲ ਗਿਆ, ਆਂਦੇ ਅੰਦਰ ਗਿਆ ਸੀ ਪਾਣੀ ਗੁਰਦੁਆਰਾ ਟਿੱਬੀ ਸਾਹਿਬ ਦੇ। ਇੱਧਰ ਜਿਹੜੇ ਆ ਬੂਟੀ ਰੁੜ ਕੇ ਆਈ ਸੀ, ਇੱਧਰ ਸਾਰੀ ਛੱਡੀ ਆ। ਅੱਜ ਪੰਦਰਾਂ ਅਗਸਤ ਕਰਕੇ ਭੀੜ ਵੀ ਕਾਫੀ ਆ, ਤੁਸੀਂ ਸੜਕ ਤੇ ਵੇਖ ਸਕਦੇ ਆ। ਤੇ ਅੱਜ ਵਹਾਅ ਬਹੁਤ ਜ਼ਿਆਦਾ ਵਾ ਪਾਣੀ ਦਾ। ਥੋੜੇ ਦਿਨ ਪਹਿਲਾਂ ਇੱਥੇ ਬੂਟੀ ਰੁੜ ਕੇ ਆਈ ਆ, ਵੇਖ ਸਕਦੇ ਤੁਸੀਂ। ਤੇ ਇਹੋ ਹੀ ਸਤਲੁਜ ਦਰਿਆ ਬੜਾ ਬਹਾਵ ਤੇਜ਼ ਆ ਫਿਲਹਾਲ ਤੇ ਉਫਾਨ ਮਾਰਨ ਦੀ ਸੀ, ਥੋੜੇ ਦਿਨ ਹੋਇਆ ਥੋੜਾ ਜਿਹਾ ਪਾਣੀ ਘਟਿਆ ਵਾ, ਲੇਕਿਨ ਅਜੇ ਤੁਸੀਂ ਪਾਣੀ ਦੀ ਛਾਲ ਛਾਲ ਵੇਖੋ ਕਿੰਨੀ ਤੇਜ਼ ਆ। ਪਾਣੀ ਤੁਸੀਂ ਵੇਖ ਸਕਦੇ ਅਜੇ ਵਹਾਅ ਬਹੁਤ ਤੇਜ਼ ਆ ਤੇ ਗੇਟਾਂ ਦੇ ਵਿੱਚੋਂ ਪਾੜ ਕੇ ਆਉਂਦੇ ਆ ਪਾਣੀ, ਵੇਖੋ ਚੈੱਕ ਕਰੋ, ਉਫਾਨ ਤੇ ਆ ਪੂਰਾ ਸਤਲੁਜ ਦਰਿਆ ਇਸ ਟਾਈਮ। ਸਤਲੁਜ ਦਰਿਆ ਹੁਣ ਤੇ ਫਿਲਹਾਲ ਇਸ ਟਾਈਮ ਤੇ ਗੇਟ ਦੇ ਹੈਗੇ ਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਗੇਟ ਆ ਪੂਰੇ ਟੋਟਲ। ਤੇ ਪਾਣੀ ਛੱਲਾ ਛੱਲਾ ਕਰਦਾ ਆਉਂਦਿਆ ਵਾ। ਤੇ ਉਧਰ ਤੁਹਾਨੂੰ ਅੰਦਰਲੇ ਪਾਸੇ ਵੀ ਲੈ ਕੇ ਜਾਵਾਂਗੇ, ਉਧਰ ਵਿਖਾਵਾਂਗੇ ਕੀ ਮਾਹੌਲ ਆ ਦਰਿਆ ਦਾ। ਪਾਣੀ ਦਾ ਤੁਸੀਂ ਚੈੱਕ ਕਰ ਸਕਦੇ ਆ, ਵੇਖੋ ਕਿੱਦਾਂ ਗੇਟਾਂ ਚੋਂ ਪਾੜ ਕੇ ਆਉਂਦੇ ਆ ਪਾਣੀ ਸਤਲੁਜ ਦਰਿਆ ਦਾ। ਬਈ ਆਹ ਵੇਖੋ ਕੀ ਕੁਛ ਰੁੜ ਕੇ ਆਇਆ ਇੱਥੇ ਸਤਲੁਜ ਦਰਿਆ 'ਚ। ਉਹ ਗੇਟਾਂ ਤੋਂ ਪਾਣੀ ਉੱਪਰ ਵਹਿਣ ਡਿਆ ਵਾ। ਤੇ ਹੁਣ ਅੰਦਰਲੇ ਪਾਸੇ ਆਏ ਆ ਤੇ ਇੱਧਰ ਵੀ ਪਾਣੀ ਪੂਰਾ ਤੇਜ਼ ਆ, ਤੁਹਾਨੂੰ ਦਿਖਾਉਂਦੇ ਆ ਇੱਧਰ। ਇੱਧਰ ਤੇ ਕਾਫੀ ਤੇਜ਼ ਆ ਪਾਣੀ ਦੇ ਲਹਿਰਾਂ, ਵੇਖੋ ਚੈੱਕ ਕਰ ਸਕਦੇ ਤੁਸੀਂ, ਬਹੁਤ ਜ਼ਿਆਦਾ ਹੀ ਸਤਲੁਜ ਦਰਿਆ ਦਾ ਪਾਣੀ ਤੇਜ਼ ਆ। ਉਫਾਨ ਮਾਰਨ ਦੀ ਪੂਰੀ ਤੇ ਇੱਥੇ ਰੌਣਕ ਇਸ ਟਾਈਮ ਤਾਂ ਜ਼ਿਆਦਾ, ਉਧਰ ਅੱਗੇ ਭੀੜ ਬਹੁਤ ਜ਼ਿਆਦਾ ਵਾ। ਅੱਗੇ ਚੱਲਦੇ ਆ ਤੇ ਅੱਜ ਪੰਦਰਾਂ ਅਗਸਤ ਆ ਤਾਂ ਕਰਕੇ ਭੀੜ ਆ। ਲਾਈਵ ਅਪਡੇਟ ਦੇਣੇ ਆ ਸਤਲੁਜ ਦਰਿਆ ਦੀ, ਵੇਖੋ ਉਫਾਨ ਮਾਰਨ ਦੀ ਪੂਰੀ। ਤੇ ਫੁੱਲ ਰਸ਼ ਹੋਇਆ ਪਿਆ ਪੰਦਰਾਂ ਅਗਸਤ ਕਰਕੇ, ਕਿੰਨੀ ਜਨਤਾ ਆਉਂਦੀ ਇੱਧਰੋਂ, ਆਹ ਵੇਖ ਸਕਦੇ ਤੁਸੀਂ। ਤੇ ਆ ਸਤਲੁਜ ਦਰਿਆ ਦੇ ਪੂਰਾ ਉਫਾਨ ਮਾਰਦੇ ਆ ਇਸ ਟਾਈਮ ਤੇ। ਰੋਦਰ ਰੂਪ ਤੁਸੀਂ ਦੇਖ ਸਕਦੇ ਆ ਇਸ ਟਾਈਮ ਸਤਲੁਜ ਦਰਿਆ ਦਾ, ਇੰਨਾ ਕੁ ਜ਼ਿਆਦਾ ਪਾਣੀ ਬਹਾਵ ਤੇਜ਼ ਆ ਨਾ, ਵੇਖੋ ਯਾਰ ਚੈੱਕ ਕਰੋ। ਇੱਥੋਂ ਜੇ ਕੋਈ ਗਿਆ ਤਾਂ ਸਿੱਧਾ ਰੁੜਦਾ ਹੀ ਜਾਣਾ। ਇੱਧਰੋਂ ਦੇਖੋ ਕਿਤੇ ਬਾਈ ਆ ਸਾਰੇ ਗੇਟਾਂ ਦਾ ਪਾਣੀ ਖੋਲਤਾ ਵਾ, ਇਹ ਸਾਰਾ ਪਾਣੀ ਇੱਧਰ ਗੇਟ ਖੋਲਤੇ ਆ। ਪਰਲੇ ਪਾਸੇ ਉਫਾਨ ਤੇ ਆ ਪੂਰਾ, ਉਧਰ ਵੀ ਆ ਤੇ ਇੱਧਰ ਪੂਰੇ ਖੁੱਲੇ ਗੇਟ। ਪਾਣੀ ਦੀਆਂ ਛੱਲਾਂ ਚੈੱਕ ਕਰ ਸਕਦੇ, ਪਾਣੀ ਦੀ ਆਵਾਜ਼ ਸੁਣ ਸਕਦੇ ਤੁਸੀਂ।
ਇੰਨੀ ਕੁ ਭਿਆਨਕ ਰੋਕ ਰੋਕ ਆਉਣ ਡਿਆ ਵਾ ਸਤਲੁਜ ਦਰਿਆ। ਕਿੱਦਾਂ ਮੁੰਡੇ ਬੈਠੇ ਆ, ਜੇ ਡਿੱਗ ਗਿਆ ਧੱਕਾ ਦੇਤਾ ਤੇ ਗਿਆ। ਲਾਗੇ ਫੋਟੋਆਂ ਖਿੱਚਣ ਦੇ ਆ, ਇਦਾਂ ਦਾ ਲਾਗੇ ਨਹੀਂ ਕਰਨਾ ਜਿਹਦਾ ਕੋਈ ਕੁਛ ਵੀ ਨਹੀਂ ਹੈਗਾ ਲਾਗੇ, ਆਸੇ ਪਾਸੇ ਹੱਥ ਛੋਟਾ ਤੇ ਗਿਆ। ਇਸ ਜਗ੍ਹਾ ਤੇ ਆ ਕੇ ਬਿਲਕੁਲ ਹੀ ਸ਼ੈਤਾਨੀ ਨਾ ਕਰਿਓ, ਜਿੱਦਾਂ ਮੁੰਡੇ ਨੂੰ ਹੁਣੇ ਧੱਕਾ ਮਾਰਨ ਲੱਗਾ ਉਹ ਡਿੱਗ ਚੱਲਾ ਸੀ, ਸ਼ੈਤਾਨੀ ਦੇ ਕਰਨ ਤੇ ਜੇ ਇੱਧਰ ਡਿੱਗ ਗਿਆ ਤੇ ਬਸ ਗਿਆ। ਤੇ ਵਿਊ ਬਹੁਤ ਸ਼ਾਨਦਾਰ ਹੋਇਆ ਵਾ। ਤੇ ਪੂਰਾ ਫੁੱਲ ਆ ਸਪੋਰਟ, ਕੋਈ ਆਈ ਜਾਂਦੇ ਜਾਈ ਜਾਂਦੇ, ਫੁੱਲ ਸਪੋਰਟ ਆ। ਖਤਰੇ ਨਿਸ਼ਾਨ ਤੋਂ ਉੱਪਰ ਚਲ ਗਈ ਸੀ ਸਤਲੁਜ ਦਰਿਆ। ਇਹ ਜਦੋਂ ਪਾਣੀ ਚੜ੍ਹਦਾ ਹੋਣਾ ਨਾ, ਪੌੜੀਆਂ ਪੂੜੀਆਂ ਸਾਰੀਆਂ ਇੱਥੋਂ ਤੱਕ ਪਾਣੀ ਆਉਂਦਾ ਹੋਣਾ, ਘੱਟੋ ਘੱਟ ਵੀ ਆ ਪੌੜੀਆਂ ਬਣਾਈਆਂ ਜਿਹੜੇ ਉੱਤੋਂ ਤੱਕ ਆ ਜਾਂਦਾ। ਜੇ ਕਿਤੇ ਪਾਣੀ ਜ਼ਿਆਦਾ ਤੇ ਆਸੇ ਪਾਸੇ ਦੇ ਪਿੰਡਾਂ ਦੇ ਨੁਕਸਾਨ ਬਹੁਤ ਹੋਣਾ। ਅੰਦਰੋਂ ਵੀ ਤੁਹਾਨੂੰ ਨਜ਼ਾਰਾ ਦਿਖਾਤਾ। ਅੱਜ ਪੰਦਰਾਂ ਅਗਸਤ ਤੇ ਸਾਰੀ ਭੀੜ ਲੱਗੀ ਆ ਤੇ ਅਪਡੇਟ ਦੇ ਇੱਧਰ ਇੱਧਰ ਦਾ ਮਾਹੌਲ ਤੁਹਾਨੂੰ ਹੁਣ ਚੈੱਕ ਕਰਾਉਨੇ ਆ, ਤੁਹਾਨੂੰ ਚੀਜ਼ ਚੈੱਕ ਕਰਾਉਣਾ ਵਾ। ਉਹ ਮੁੰਡਾ ਦਰਿਆ 'ਚ ਵੜਿਆ ਵਾ ਤੇ ਜੇ ਕੁਛ ਵੀ ਹੋ ਜੇ, ਪਾਣੀ ਇੱਕ ਗੇਟ ਵੀ ਖੁੱਲ ਜੇ ਜਾਂ ਪਾਣੀ ਉੱਪਰ ਚੱਲ ਜੇ ਲੈਵਲ, ਤੇ ਇਹ ਨੱਠੂਗਾ ਕਿੱਧਰ ਨੂੰ? ਤੇ ਆਹ ਸੋਚੋ ਮੌਤ ਨੂੰ ਖੇਡਣ ਦੇ ਇੱਕ ਆਹ ਬਾਈ ਤੇ ਇੱਕ ਹੋਰ ਬਾਈ ਵਿਖਾਉਣਾ, ਮੌਤ ਨਾਲ ਖੇਡਣ ਦੇ ਆ। ਲੱਗਦਾ ਇਹਨਾਂ ਨੂੰ ਜ਼ਿੰਦਗੀ ਪਿਆਰੀ ਨਹੀਂ ਹੈਗੀ। ਤੇ ਬਾਕੀ ਆਂਦੇ ਟਿੱਬੀ ਸਾਹਿਬ ਵੱਲ ਪੂਰਾ ਉੱਤੋਂ ਤੱਕ ਪਾਣੀ ਚਲ ਗਿਆ ਸਤਲੁਜ ਦਰਿਆ ਦਾ, ਤੇ ਸਤਲੁਜ ਦਰਿਆ ਉਹ ਤੱਕ ਚਲ ਗਿਆ ਪਾਣੀ ਪੂਰਾ, ਤਈਓ ਢਲਾਨ ਜਿਹੀ ਬਣਾਈ ਆ ਤੇ ਉਹਦਾ ਪਾਣੀ ਬਿਲਕੁਲ ਹੁਣ ਘਟ ਗਿਆ ਵਾ। ਉਧਰਲੇ ਪਾਸੇ ਤੋਂ ਫਾਨ ਮਾਰਨ ਦੀ ਆ ਸਤਲੁਜ ਦਰਿਆ, ਤੇ ਜਿਹੜੇ ਕਿ ਉਧਰਲੇ ਸੱਤ ਤੇ ਅੱਠ ਨੌ ਗੇਟ ਉਧਰਲੇ ਖੋਲੇ ਹੋਏ ਆ, ਉਧਰ ਫਾਨ ਮਾਰਦੀ ਪੂਰੀ। ਤੇ ਇੱਧਰ ਦੀ ਵੇਖ ਸਕਦੇ ਆ, ਆਹ ਬਾਈ ਤੇ ਖੇਡਾਂ ਖੇਡਣ ਦੇ ਇੱਥੇ। ਓ ਬਾਈ ਭਾਈ ਹੈਲੋ, ਪਾਣੀ ਤੇਜ਼ ਹੁਆ ਤਾਂ ਗਏ ਪਾਣੀ। ਬਈ ਇੱਕ ਉਹ ਵੇਖੋ ਕਿੱਥੇ ਕੰਡੇ ਤੇ ਆ ਵੱਟੇ ਮਾਰਨ ਦੇ ਆ, ਤੇ ਜੇ ਕਿਤੇ ਪਾਣੀ ਤੇਜ਼ ਹੋ ਜੇ ਤੇ ਉਹ ਗਏ ਜੇ ਸਾਰੇ ਆ, ਮੌਤ ਨਾਲ ਖੇਡਣ ਦੇ ਆ। ਆਹ ਬਾਈ ਤੇ ਡਰ ਨਹੀਂ ਦਿਆ ਤੇ ਪਾਣੀ ਦੇ ਵਿੱਚ ਇਹਦਾ ਲੈਵਲ ਪੂਰਾ ਘਟਿਆ ਵਾ ਪਾਣੀ ਦਾ ਫਿਲਹਾਲ। ਇੱਥੋਂ ਦਾ ਵਿਊ ਚੈੱਕ ਕਰ ਸਕਦੇ ਤੁਸੀਂ। ਓਏ ਹੋਏ ਬਾਈ ਆਹ ਤੇ ਖੇਡਾਂ ਖੇਡਣ ਦੇ ਆ ਬਾਈ। ਆਹ ਬਾਈ ਪਾਣੀ ਨਾਲ ਮਜ਼ਾਕ ਕਰਨ ਦਿਆ ਵਾ। ਇੱਧਰ ਆ ਵੀ ਆ ਗਏ ਹੋਰ ਮੁੰਡੇ, ਇਹ ਕਿੱਥੇ ਜਾਂਦੇ? ਥੱਲੇ ਵੜ ਕੇ ਪੁੱਲ ਦੇ, ਉਹ ਥੱਲੇ ਵੜ ਗਿਆ, ਪਰਲੇ ਬੰਨੇ ਚੜ ਗਿਆ ਜੇ। ਜੇ ਕਿਤੇ ਪਾਣੀ ਤੇਜ਼ ਹੋਇਆ ਗਏ। ਇਹ ਮਜ਼ੇ ਲੁੱਟਣ ਦੇ ਆ, ਇੰਜੋਏ ਲੈਂਦੇ ਆ। ਓਏ ਤਿਲਕਦਾ ਓਏ, ਆਹ ਸਲਿੱਪਾਂ ਮਾਰਦੇ ਆ। ਪਾਣੀ ਨਾਲ ਮਜ਼ਾਕ ਸਮਝਿਆ ਵਾ ਸਤਲੁਜ ਦਰਿਆ ਚ, ਉਹ ਵੀ ਐਡੇ ਵੱਡੇ ਨਦੀ ਹੋਏ ਤਾਂ ਕੋਈ ਗੱਲ ਨਹੀਂ। ਉਹ ਕਿੱਦਾਂ ਰੜਦਾ ਜਾਂਦਾ, ਉਹ ਗਿਆ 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 ਗਿਆ, ਉਹ ਗਏ ਦੋਵੇਂ, ਉਹ ਗਏ, ਉਹ ਪਾਣੀ ਆ ਗਿਆ ਤੇਜ਼, ਉਹ ਗਏ। ਇਹ ਸਤ ਪਾਣੀ ਨੂੰ ਤੇ ਇਹਨਾਂ ਨੇ ਮਜ਼ਾਕ ਸਮਝਿਆ, ਜੇ ਹੋਵੇ ਛੋਟੀ ਨਦੀ ਕੋਈ ਗੱਲ ਨਹੀਂ, ਨਹਾਉਣ ਦਾ ਖਤਰਾ, ਪਰ ਸਤਲੁਜ ਦਰਿਆ 'ਚ ਏਡੇ ਵੱਡੇ ਨਹਾਉਣਾ ਜਿਗਰਾ ਵੀ ਆ ਤੇ ਪਰ ਯਾਰ ਖਤਰੇ ਤੋਂ ਖਾਲੀ ਵੀ ਨਹੀਂ ਹੈਗਾ। ਵੇਖੋ ਕਿੱਦਾਂ ਸਾਰੇ ਨਹਾਉਂਦੇ ਆ ਤੇ ਇੱਧਰ ਛੋਟੇ ਛੋਟੇ ਬੱਚੇ ਵੀ ਆ।
ਜੇ ਕਿਤੇ ਡੂੰਘਾਈ ਹੋਵੇ ਉਧਰ ਤੇ ਵਿੱਚ ਸਿੱਧਾ ਜਾਣਾ ਉਹਨਾਂ ਨੇ। ਆਖੋ ਦੋ ਇੱਧਰ ਆ, ਬਾਕੀ ਉਧਰ ਆ। ਮਜ਼ਾਕ ਕਰਨ ਦੇ ਪਾਣੀ ਨਾਲ, ਪਾਣੀ ਨਾਲ ਤੇ ਅੱਗ ਨਾਲ ਤੇ ਇਹੋ ਜਿਹੀਆਂ ਚੀਜ਼ਾਂ ਨਾਲ ਕਦੀ ਨਹੀਂ ਮਜ਼ਾਕ ਕਰਨਾ ਚਾਹੀਦਾ। ਇਹ ਜਿੰਨੀਆਂ ਚੰਗੀਆਂ ਉਨੀਆਂ ਨਸ਼ਟ ਵੀ ਕਰਦੀਆਂ ਬੰਦੇ ਨੂੰ। ਆਹ ਵੇਖੋ ਕਿੱਥੇ ਆ ਵੜੇ। ਪਾਣੀ ਦਾ ਲੈਵਲ ਇਹਦਾ ਉੱਪਰ ਇੱਥੋਂ ਤੱਕ ਆਉਂਦਾ ਵਾ, ਜਿੰਨੇ ਆ ਪਿੱਲਰ ਬਣੇ ਨੇ, ਜਿਹੜੀ ਕਿ ਇਹਨਾਂ ਨੂੰ ਸਮਝ ਨਹੀਂ ਹੈਗੀ। ਇਹ ਤਾਂ ਵੜ ਗਏ ਥੱਲੇ ਮੈਨੂੰ ਲੱਗਦਾ। ਇੱਧਰ ਕਿੱਦਾਂ ਗਏ ਹੋਣਗੇ? ਉਧਰੋਂ ਗਏ ਹੋਣੇ ਆ। ਆਹ ਵਾ ਬੱਚੇ। ਓਏ ਬੱਚਿਓ, ਏ ਆਹ ਵੇਖੋ ਯਾਰ। ਓਏ ਬਾਹਰ ਆ ਜਾਓ, ਇੱਧਰ ਕਿੱਧਰ ਕਰਨ ਦੇ ਜੇ, ਰੁੜ ਜਾਣਾ ਤੁਸੀਂ। ਇਹ ਉੱਪਰੋਂ ਆਉਂਦੇ, ਹੁਣ ਤੁਹਾਨੂੰ ਹੁਣੇ ਕਿੱਧਰੋਂ ਆਉਂਦੇ ਆ। ਇੱਧਰੋਂ ਕਿੱਧਰੋਂ ਚੜਨਗੇ? ਉਧਰੋਂ ਚੜਨਗੇ ਆ। ਕੈਸੇ ਆਏਗਾ ਉੱਪਰ? ਉੱਪਰ ਕੈਸੇ ਆਏਗਾ ਉੱਪਰ? ਇਹ ਚਿੱਲ ਮੰਨਦੇ ਆ। ਪਾਣੀ ਦਾ ਤੇਜ਼ ਵਹਾਅ ਹੋ ਗਿਆ ਨਾ, ਮਿੰਟ ਨਹੀਂ ਲੱਗਣਾ ਭਰਨ ਲੱਗਿਆ ਇਹ। ਤੇ ਛੋਟੇ ਛੋਟੇ ਬੱਚੇ ਜਾਨ ਨਾਲ ਖੇਡਣ ਦੇ ਸਤਲੁਜ ਦਰਿਆ ਤੇ ਉਹ ਵੀ। ਇੱਧਰ ਵੇਖੋ ਪੂਰਾ ਭਰਿਆ ਦਰਿਆ, ਤੂਫਾਨ ਮਾਰਨ ਦੀ ਆ। ਆ ਬੂਟੀ ਰੁੜ ਕੇ ਆਈ ਜਿਹੜੀ ਫਾਨ ਮਾਰਨ ਦੀ। ਇੱਧਰ ਪਾਣੀ ਕਿੰਨੀ ਤੇਜ਼ ਹੈ ਤੇ ਉੱਧਰ ਉਹ ਨਜ਼ਾਰੇ ਲੁੱਟਣ ਦੇ ਆ। ਆ ਗੇਟ ਦੇ ਬਿਲਕੁਲ ਉੱਤੇ ਆ ਗਿਆ ਪਾਣੀ, ਵੇਖੋ। ਸੋ ਇਹ ਸੀ ਜੀ ਪੰਦਰਾਂ ਅਗਸਤ ਦੀ ਸਤਲੁਜ ਦਰਿਆ ਦੀ ਅਪਡੇਟ। ਫਾਨ ਮਾਰਨ ਆ ਪੂਰਾ, ਪਰੇ ਪੱਲੇ ਦੇ ਗੇਟ ਖੁੱਲੇ, ਛੱਲਾਂ ਮਾਰਦੇ ਆ ਤੇ ਬੱਚੇ ਖੇਡਦੇ। ਮਜ਼ਾਕ ਇਦਾਂ ਨਹੀਂ ਕਰਨਾ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਸਾਰੇ ਤੱਕ ਪਹੁੰਚੇ ਤੇ ਇਹ ਚੀਜ਼ ਨੂੰ ਵੇਖਿਆ ਜਾ ਸਕੇ ਤੇ ਰੋਕਿਆ ਜਾ ਸਕੇ। ਹੁਣ ਮਿਲਦੇ ਨੈਕਸਟ ਘੰਟੇ ਲੋਕ, ਤਦ ਲਈ ਟੇਲੈਂਟ, ਟੇਕ ਕੇਅਰ, ਬਾਏ ਬਾਏ।